ਵਿਖੜਾ ਪੈਂਡਾ ਦਾਸਤਾਨ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਸਰਸਾ ਦਾ ਕੰਢਾ, ਸ੍ਰੀ ਚਮਕੌਰ ਸਾਹਿਬ ਤੋਂ ਹੁੰਦੇ ਹੋਏ ਮਾਛੀਵਾੜੇ ਦੇ ਜੰਗਲ। ਆਓ ਅਸੀਂ ਮਾਛੀਵਾੜੇ ਦੇ ਜੰਗਲਾਂ ਦੀ ਗੱਲ ਕਰਦੇ ਹਾਂ। ਸਵਰਨ ਸਿੰਘ ਜੀ, ਜਦੋਂ ਅਸੀਂ ਮਾਛੀਵਾੜੇ ਦੀ ਗੱਲ ਕਰਦੇ ਹਾਂ ਤਾਂ ਇੱਥੋਂ ਦੇ ਜੰਗਲਾਂ ਦੀ ਗੱਲ ਜ਼ਰੂਰ ਹੁੰਦੀ ਹੈ। ਸਮਝਦੇ ਹਾਂ ਇਸ ਨੂੰ।
ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਸਾਹਿਬ ਤੋਂ ਅੱਗੇ ਤੁਰਦੇ ਹੈ,
ਹਾਂਜੀ,
ਤਾਂ ਹਰ ਇਤਿਹਾਸ ਦੇ ਗ੍ਰੰਥਾਂ ਦੇ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਮਾਛੀਵਾੜੇ ਦੇ ਜੰਗਲਾਂ ਦੇ ਰਾਹਾਂ ਦੇ ਵਿੱਚ ਗੁਰੂ ਕੰਡਿਆਂ ਉੱਤੇ ਤੁਰੇ।
ਠੀਕ ਹੈ ਜੀ।
ਇਹਦਾ ਭਾਵ ਇਹ ਹੈ, ਚਮਕੌਰ ਸਾਹਿਬ ਤੋਂ ਮਾਛੀਵਾੜੇ ਦਾ ਜਿਹੜਾ ਫਾਸਲਾ ਹੈ ਉਹ 26 ਕਿਲੋਮੀਟਰ ਹੈ।
ਠੀਕ ਹੈ ਜੀ।
ਵੀ ਇਹ ਸਾਰੀ ਥਾਂ ਦੇ ਉੱਤੇ, ਐਡੇ ਲੰਬੇ ਥਾਂ ਦੇ ਉੱਤੇ ਭਿਆਨਕ ਬੀਆਬਾਨ ਕੰਡਿਆਲਾ ਜੰਗਲ ਸੀ।
ਠੀਕ ਹੈ ਜੀ।
ਤੇ ਦੂਜੀ ਇਹ ਵੀ ਨਾਲ ਜੁੜਦੀ ਹੈ ਵੀ ਇਹਨਾਂ ਜੰਗਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਸ਼ਬਦ ਉਚਾਰਨ ਕੀਤਾ, ਉਹ ਵੀ ਜਦੇ ਨਾਲ ਸਾਡੇ ਚੇਤਿਆਂ ਦੇ ਵਿੱਚ ਆਉਂਦਾ, ਜ਼ਿਹਨ 'ਚ ਵੜਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦਾ ਰਹਿਣਾ।
ਹਾਂਜੀ, ਠੀਕ ਹੈ ਜੀ।
ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ।
ਹਾਂਜੀ।
ਜਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ।
ਠੀਕ ਹੈ ਜੀ।
ਇਸ ਤਰ੍ਹਾਂ ਮਾਛੀਵਾੜੇ ਦਾ ਜਿਹੜਾ ਸਫ਼ਰ ਹੈ, ਉਹ ਮਾਛੀਵਾੜੇ ਦੇ ਜੰਗਲਾਂ ਦੇ ਨਾਂ ਹੇਠਾਂ ਆਪਾਂ ਨੂੰ ਇਤਿਹਾਸ ਵਿੱਚ ਮਿਲਦਾ ਹੈ।
ਠੀਕ ਹੈ ਜੀ, ਠੀਕ ਹੈ।
ਫਿਰ ਜੰਗਲਾਂ ਵਿੱਚ ਤਾਂ ਕੰਡੇ ਹੁੰਨੇ ਆ, ਸੱਪ ਹੁੰਨੇ ਆ, ਸ਼ੇਰ ਬਘੇਰੇ ਹੁੰਨੇ ਆ, ਬੀਆਬਾਨ ਭਿਆਨਕ ਜੰਗਲ ਸੀ।
ਹਾਂਜੀ, ਹਾਂਜੀ, ਬਿਲਕੁਲ ਜੀ।
ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਵਿਖੜਾ ਪੈਂਡਾ ਰਾਤ ਦੇ ਵੇਲੇ 'ਚ ਤੈਅ ਕੀਤਾ।
ਠੀਕ ਹੈ ਜੀ। ਜਦੋਂ ਆਪਾਂ ਸਵਰਨ ਸਿੰਘ ਜੀ ਭਿਆਨਕ ਜੰਗਲ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਤੁਸੀਂ ਕਰੀ ਹੈ, ਤਾਂ ਕਿਸ ਤਰ੍ਹਾਂ ਦਾ ਹੋਵੇਗਾ ਉਹ ਭਿਆਨਕ ਜੰਗਲ? ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਆ ਇਤਿਹਾਸਕ ਨਜ਼ਰ ਤੋਂ?
ਹਾਂ, ਰਸੂਲਪੁਰੀ ਜੀ, ਆਪਾਂ ਪਿਛਲੇ ਦਿਨੀਂ ਮਾਛੀਵਾੜੇ ਦਾ ਆਪਾਂ ਨੇ ਦੌਰਾ ਕੀਤਾ।
ਹਾਂਜੀ।
ਉੱਥੇ ਸਾਨੂੰ 88 ਸਾਲ ਦਾ ਬਜ਼ੁਰਗ, ਹਾਂ, ਬਾਪੂ ਪ੍ਰੇਮ ਸਿੰਘ ਮਿਲੇ।
ਹਾਂ, ਪ੍ਰੇਮ ਸਿੰਘ ਜੀ। ਹਾਂਜੀ, ਹਾਂਜੀ।
ਆਪਾਂ ਉਹਨੇ ਜੋ ਆਪਣੀ ਦੇਖੀ ਤੇ ਹੱਡਬੀਤੀਆਂ ਸੁਣਾਈਆਂ, ਆਪਾਂ ਉਹਨਾਂ ਨੂੰ ਪਹਿਲਾਂ ਸਾਂਝਾ ਕਰਦੇ ਹਾਂ।
ਬਿਲਕੁਲ ਠੀਕ ਹੈ ਜੀ।
ਤੇ ਫਿਰ 300 ਸਾਲ ਪੁਰਾਣਾ ਇਹ ਕਿਹੋ ਜਿਹਾ ਭਿਆਨਕ ਹੋਊਗਾ, ਉਹਦਾ ਆਪਾਂ ਅੰਦਾਜ਼ਾ ਫੇਰ ਲਾ ਸਕਦੇ ਹਾਂ।
ਹਾਂਜੀ।
ਉਸ 88 ਸਾਲ ਦੇ ਬਜ਼ੁਰਗ ਬਾਪੂ ਪ੍ਰੇਮ ਸਿੰਘ ਉਹਨਾਂ ਨੇ ਸਾਨੂੰ ਦੱਸਿਆ, ਜਿਹੜੇ ਸਾਨੂੰ ਜੰਡ ਸਾਹਿਬ ਦੇ ਦਰਖਤ ਦੇ ਕੋਲ ਮਿਲੇ।
ਹਾਂਜੀ।
ਜਿਸ ਜੰਡ ਦੇ ਹੇਠਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਟਿੰਡ ਦਾ ਸਰ੍ਹਾਣਾ ਲਾ ਕੇ ਵਿਸ਼ਰਾਮ ਕੀਤਾ।
ਹਾਂਜੀ।
ਉਹ ਕਹਿੰਦੇ ਵੀ ਜਦੋਂ ਮੈਂ ਬਚਪਨ ਦੇ ਵਿੱਚ ਉਰੇ ਜਵਾਨ ਸੀ, ਤੁਸੀਂ ਅੰਦਾਜ਼ਾ ਲਾ ਲਓ ਵੀ ਲਗਭਗ ਉਹ 1950 ਦੇ ਨੇੜੇ ਤੇੜੇ ਦੀ ਗੱਲ ਕਰਦੇ ਆ।
ਹਾਂਜੀ ਹਾਂਜੀ।
ਠੀਕ ਹੈ ਨਾ?
ਬਿਲਕੁਲ ਜੀ।
50-55 ਦੇ।
ਹਾਂਜੀ।
ਉਹ ਕਹਿੰਦੇ ਵੀ ਆਹ ਜਿਹੜਾ ਇਲਾਕਾ ਹੈ ਜਿੱਥੇ ਗੁਰਦੁਆਰਾ ਚਰਨ ਕਮਲ ਸਾਹਿਬ ਬਣਿਆ ਹੋਇਆ ਹੈ, ਇਹ ਇੰਨਾ ਬੀਆਬਾਨ ਤੇ ਭਿਆਨਕ ਤੇ ਡਰਾਉਣਾ ਸੀ।
ਹਾਂਜੀ। ਹਾਂਜੀ।
ਲੋਕ ਮਾਛੀਵਾੜੇ ਦੇ 1.5 ਘੰਟਾ ਦਿਨ ਰਹਿੰਦੇ, ਇਸ ਇਲਾਕੇ 'ਚੋਂ ਆਪਣਾ ਕੰਮਕਾਰ ਠੱਪ ਕਰਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਸੀ।
ਹਾਂਜੀ। ਉਹਨਾਂ ਨੇ ਆਪਣੇ ਬਜ਼ੁਰਗਾਂ ਤੋਂ ਵੀ ਸੁਣਿਆ ਹੋਊਗਾ ਪਿੱਛੇ। ਦੇਖੋ ਤੁਸੀਂ, ਜਦੋਂ
ਉਹਨਾਂ ਨੇ ਆਪਣੇ ਬਜ਼ੁਰਗਾਂ ਤੋਂ ਸੁਣਿਆ ਆ, ਤਾਂ ਉਹਨਾਂ ਨੇ ਆਪ ਹੰਢਾਇਆ। ਕਹਿੰਦਾ ਅਸੀਂ ਡਰਦੇ ਮਾਰੇ ਮਾਛੀਵਾੜੇ ਦੇ ਅੰਦਰ ਚਲੇ ਜਾਂਦੇ ਤੇ ਜਿਹੜੀ ਰਾਹੋਂ ਨੂੰ ਸੜਕ ਜਾਂਦੀ ਹੈ ਨਾ ਮਾਛੀਵਾੜੇ 'ਚ, ਉਹਦੇ ਪੱਛਮ ਵੱਲੇ ਮਾਛੀਵਾੜੇ ਪਿੰਡ ਦੀ ਵਸੋਂ ਸੀ, ਇੱਧਰ ਤਾਂ ਬੀਆਬਾਨ ਜੰਗਲ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹਨਾਂ ਨੇ ਇਹ ਵੀ ਦੱਸਿਆ, ਪ੍ਰੇਮ ਸਿੰਘ ਨੇ, 88 ਸਾਲ ਉਮਰ ਹੈ ਉਹਨਾਂ ਦੀ, ਵੀ ਜਿਸ ਖੂਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ਼ਨਾਨ ਕੀਤੇ, ਵੀ ਜਦ ਅਸੀਂ ਛੋਟੇ ਹੁੰਦੇ ਸਾਂ ਇੱਥੇ ਡੰਗਰ ਚਾਰਦੇ ਸੀ, ਵੀ ਜਦ ਵੀ ਇਸ ਖੂਹ ਦਾ ਜਿਹੜਾ ਵਜੂਦ ਅਸੀਂ ਆਪਣੀ ਅੱਖਾਂ ਦੇ ਨਾਲ ਦੇਖਿਆ।
ਹਾਂਜੀ। ਹਾਂਜੀ। ਦੇਖਿਆ, ਹਾਂਜੀ।
ਹੁਣ ਤਾਂ ਚਲੋ ਉਹਨੂੰ ਸਾਂਭ ਸੰਭਾਲ ਹੋ ਗਈ ਨਾ।
ਹਾਂਜੀ ਹਾਂਜੀ।
ਉਦੋਂ ਪੰਥ ਨੇ ਸੰਭਾਲਿਆ ਨਹੀਂ ਸੀ, ਪਰ ਉਹ ਕਹਿੰਦੇ ਖੂਹ ਦਾ ਵਜੂਦ ਸੀ।
ਉਹਨਾਂ ਨੂੰ ਇਹ ਪਤਾ ਨਹੀਂ ਤਾਂ ਵੀ ਇਤਿਹਾਸਕ ਖੂਹ ਹੈ ਇਹ।
ਉਹ ਕਹਿੰਦਾ ਮੌਣਾਂ ਵੀ ਢਹਿ ਗਈਆਂ ਤੀਆਂ ਤੇ ਅਸੀਂ ਆਪਣੇ ਡੰਗਰਾਂ ਨੂੰ ਤੇ ਆਪ ਵੀ ਇਹਦੇ 'ਚ ਡਿੱਗਣ ਤੋਂ ਬਚਦੇ ਹੁੰਦੇ ਸੀ।
ਹਾਂਜੀ ਹਾਂਜੀ।
ਉਹਨਾਂ ਨੇ ਸਾਨੂੰ ਦੱਸਿਆ ਵੀ ਮਾਛੀਵਾੜੇ ਦਾ ਇੰਨਾ ਇਹ ਇਲਾਕਾ ਭਿਆਨਕ ਸੀ ਵੀ ਅੱਜ ਜਿੱਥੇ ਗੁਰਦੁਆਰਾ ਚਰਨ ਕਮਲ ਸਾਹਿਬ ਹੈ, ਇਹਦੇ ਆਲੇ ਦੁਆਲੇ ਬੀਆਬਾਨ ਜੰਗਲ ਡਰਾਉਣਾ ਲੱਗਦਾ ਸੀ।
ਹਾਂਜੀ ਹਾਂਜੀ।
ਤੇ 1.5 ਘੰਟਾ ਦਿਨ ਰਹਿੰਦਿਆਂ ਲੋਕ ਮਾਛੀਵਾੜੇ ਦੇ ਅੰਦਰ ਚਲੇ ਜਾਂਦੇ ਸੀ।
ਹਾਂਜੀ।
ਤੇ ਜਿਹੜੀ ਰਾਹੋਂ ਨੂੰ ਸੜਕ ਜਾਂਦੀ, ਉਹ ਜਿਹੜਾ ਚੌਂਕ ਹੈ, ਉਹ ਬਜ਼ੁਰਗ ਨੇ ਸਾਨੂੰ ਦੱਸਿਆ ਵੀ ਉਸ ਚੌਂਕ ਦੇ ਉੱਤੇ ਵੀ ਲੋਕਾਂ ਤੋਂ ਜਿਹੜੇ ਲੁਟੇਰੇ ਸਨ ਨਾ, ਉਹ ਲੁੱਟ ਖੋਹ ਕਰ ਲੈਂਦੇ ਸੀ ਐਨੀ ਨੇੜੇ।
ਹਾਂਜੀ। ਆਪਾਂ ਚੌਂਕ ਦੇਖ ਹੀ ਰਹੇ ਹਾਂ ਜੀ।
ਚੌਂਕ ਤੁਸੀਂ ਆਪਾਂ ਦੇਖ ਰਹੇ ਹਾਂ, ਬਸੋਂ ਦੇ ਵਿੱਚ ਹੈ।
ਹਾਂਜੀ।
ਔਰ ਜਿਹੜੇ ਉੱਥੇ ਮਸੰਦ ਗੁਲਾਬਾ ਪੰਜਾਬਾ ਤੇ ਗਨੀ ਖਾਂ ਨਬੀ ਖਾਂ ਦੀ ਰਿਹਾਇਸ਼ ਤੀ, ਉਹ ਮਹਿਜ ਸਿਰਫ ਅੱਧਾ ਕਿਲੋਮੀਟਰ ਦੇ ਫਾਸਲੇ ਤੇ ਮਸੋਂ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਮਤਲਬ ਐਨੀ ਬਸੋਂ ਦੇ ਨੇੜੇ ਉਹ ਕਹਿੰਦਾ ਲੋਕ ਡਰਦੇ ਸੀ, ਉੱਥੇ ਵੀ ਲੁੱਟ ਖੋਹ ਹੋ ਜਾਂਦੀ ਸੀ।
ਬਿਲਕੁਲ ਠੀਕ ਹੈ ਜੀ।
ਹੁਣ ਮਤਲਬ ਤੁਸੀਂ ਅੰਦਾਜ਼ਾ ਲਾ ਲਓ ਵੀ ਜੇ 70 ਕੁ ਸਾਲ ਪਹਿਲਾਂ ਉੱਥੇ ਇੰਨਾ ਭਿਆਨਕ ਡਰਾਉਣਾ ਦ੍ਰਿਸ਼ ਸੀ, ਲੋਕ ਸੂਰਜ ਛਿਪਣ ਤੋਂ 1.5 ਘੰਟੇ ਪਹਿਲਾਂ ਅੰਦਰ ਵੜ ਜਾਂਦੇ ਸੀ।
ਹਾਂਜੀ।
ਤੇ ਜਦੋਂ 300 ਸਾਲ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਇਹਨਾਂ ਕੰਡਿਆਂ ਦੇ ਉੱਤੇ ਦੀ ਗਏ, ਤਾਂ ਇੱਥੇ ਸ਼ੇਰ ਬਘੇਰੇ ਖੂਨਖਾਰ ਜੰਗਲੀ ਜਾਨਵਰਾਂ ਦਾ ਹੋਣਾ, ਸੱਪ ਵਗੈਰਿਆਂ ਦਾ ਹੋਣਾ, ਕੰਡਿਆਲੇ ਜੰਡਾਂ ਦਾ ਹੋਣਾ, ਤੇ ਜਿਨ੍ਹਾਂ ਦੇ ਉੱਤੇ ਤੁਰ ਕੇ ਮਹਾਰਾਜ ਦੇ ਪੈਰ ਪੱਛੇ ਗਏ ਲਹੂ ਸਿੰਮਿਆ।
ਹਾਂਜੀ। ਹਾਂਜੀ। ਬਿਲਕੁਲ ਜੀ। ਔਰ ਉਹ ਵੀ ਰਾਤ ਵੇਲੇ।
ਹਾਂ, ਉਹ ਰਾਤ ਵੇਲੇ ਤਾਂ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੰਡਿਆਂ ਦੀ ਝਾੜੀ 'ਚ ਫਸ ਰਿਹਾ ਜਾਂ ਰਾਹ 'ਚ ਨੂੰ ਲੰਘ ਰਿਹਾ।
ਹਾਂਜੀ, ਹਾਂਜੀ।
ਤੇ ਉਸ ਵੇਲੇ ਤਾਂ ਹੀ ਐਡੇ ਭਿਆਨਕ ਜੰਗਲ ਦੇ ਵਿੱਚ ਮਹਾਰਾਜ ਦਾ ਪਿੰਡਾ ਛਿੱਲਿਆ ਗਿਆ ਸੀ ਤੇ ਕੱਪੜੇ ਪਾੜੇ ਗਏ ਸੀ। ਇਸ ਤਰ੍ਹਾਂ ਦਾ ਇਹ ਭਿਆਨਕ ਜੰਗਲ ਸੀ। ਇਹ ਇਹੀ ਨਹੀਂ ਵੀ ਸੰਗਤ ਨੂੰ ਭਾਵੁਕ ਕਰਨ ਲਈ ਢਾਡੀ ਬੋਲਦੇ ਆ।
ਹਾਂਜੀ, ਹਾਂਜੀ।
ਇਹ ਚਮਕੌਰ ਸਾਹਿਬ ਤੋਂ ਮਾਛੀਵਾੜੇ ਦਾ ਜਿਹੜਾ ਸਫ਼ਰ ਹੈ, ਇਹ ਸਫ਼ਰ ਦੇ ਨਾਲ ਇਤਿਹਾਸ ਦੀਆਂ ਪੁਰਾਤਨ ਗ੍ਰੰਥਾਂ ਦੇ ਵਿੱਚ ਮਾਛੀਵਾੜਾ ਜੰਗਲ ਸ਼ਬਦ ਲੱਗਿਆ ਹੋਇਆ ਹੈ।
ਹਾਂਜੀ, ਬਿਲਕੁਲ।
ਜੰਗਲ ਇਹੀ ਨਹੀਂ ਸੀ ਵੀ ਕੇਵਲ ਮਾਛੀਵਾੜੇ ਦੇ ਆਲੇ ਦੁਆਲੇ ਸੀ।
ਹਾਂਜੀ, ਹਾਂਜੀ। ਚਮਕੌਰ ਸਾਹਿਬ ਤੋਂ ਲੈ ਕੇ।
ਹਾਂ, ਆਪਾਂ ਸੁਰਿੰਦਰ ਸਿੰਘ ਜੀ, ਆਪਾਂ ਪਿਛਲੀਆਂ ਦੋ ਵੀਡੀਓ ਦੇ ਵਿੱਚ ਕਿਸ਼ਤਾਂ 'ਚ ਦੱਸ ਕੇ ਹਟੇ ਹਾਂ ਵੀ ਜੰਡ ਸਾਹਿਬ, ਆਪਣਾ ਜੰਡ ਸਾਹਿਬ ਗੁਰਦੁਆਰੇ ਹੇਠਾਂ, ਜੰਡ ਦੇ ਹੇਠਾਂ ਬੀਆਬਾਨ ਜੰਗਲ 'ਚ ਸੁੱਤਾ।
ਬਿਲਕੁਲ ਜੀ, ਬਿਲਕੁਲ।
ਤੇ ਫਿਰ ਜਦੋਂ ਆਪਾਂ ਝਾੜ ਸਾਹਿਬ ਦੱਸਿਆ ਤਾਂ ਝਾੜ ਸਾਹਿਬ ਵੀ ਭਿਆਨਕ ਜੰਗਲ ਦੇ ਵਿੱਚ ਸੀ, ਆਲੇ ਦੁਆਲੇ ਬਣੀਆਂ। ਇੰਜ ਚਮਕੌਰ ਸਾਹਿਬ ਤੋਂ ਮਾਛੀਵਾੜੇ ਦਾ 26 ਕਿਲੋਮੀਟਰ ਦਾ ਭਿਆਨਕ ਜੰਗਲ ਦਾ ਜਿਹੜਾ ਸਫ਼ਰ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਾਤ ਦੇ ਵੇਲੇ ਪੂਰਾ ਕੀਤਾ।
ਬਿਲਕੁਲ ਜੀ। ਹਾਂਜੀ। ਸਵਰਨ ਸਿੰਘ ਜੀ, ਇਹ ਤਾਂ ਆਪਾਂ ਨੇ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਜਿਹੜੀ ਗੱਲ ਕੀਤੀ ਹੈ ਮਾਛੀਵਾੜੇ ਦੇ ਜੰਗਲਾਂ ਬਾਰੇ।
ਜੀ।
ਤੇ ਜਦੋਂ ਅਸੀਂ ਮੁਗਲ ਹਕੂਮਤ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਦਾ ਵੀ ਕੋਈ ਪੜਾਅ ਸੀ, ਕਿਉਂਕਿ ਰਾਹੋਂ ਔਰ ਇਹਦਾ ਕਾਫੀ ਸਿੱਖ ਇਤਿਹਾਸ ਦੇ ਨਾਲ ਕਾਫੀ ਵਾਹ ਵਾਸਤਾ ਰਿਹਾ ਹੈ ਰਾਹੋਂ ਤੇ ਮਾਛੀਵਾੜੇ ਦਾ।
ਜੀ।
ਇਹਦੇ ਬਾਰੇ ਤੁਸੀਂ ਇਤਿਹਾਸਕ ਪੱਖ ਤੋਂ ਕਿਵੇਂ ਦੇਖਦੇ ਆ ਇਹਨੂੰ?
ਜਿਹੜਾ ਮਾਛੀਵਾੜਾ ਸ਼ਹਿਰ ਦੀ ਭੂਗੋਲਿਕ ਸਥਿਤੀ ਹੈ, ਉਹ ਸਤਲੁਜ ਦਰਿਆ ਦੇ ਨਾਲ ਹੈ, ਕੰਢਿਆਂ ਤੇ ਹੈ।
ਹਾਂਜੀ। ਹਾਂਜੀ।
ਤੇ ਇੱਥੇ ਜਿਹੜਾ ਰਾਹੋਂ ਦਾ ਪੱਤਣ ਹੈ, ਵੱਜਦਾ ਹੈ, ਜਦੋਂ ਵੀ ਵਿਦੇਸ਼ੀ ਹਮਲਾਵਰ ਚੜ੍ਹ ਕੇ ਆਉਂਦੇ ਸੀ, ਅਬਦਾਲੀ ਹੋਇਆ, ਨਾਦਰ ਸ਼ਾਹ ਹੋਇਆ, ਤੁਗਲਕ ਹੋਏ, ਗਜ਼ਨਵੀ ਗੌਰੀ ਹੋਏ, ਤਾਂ ਇੱਕ ਇਹ ਜਿਹੜਾ ਪੱਤਣ ਲੰਘ ਕੇ ਮਾਛੀਵਾੜੇ ਆਉਂਦੀ ਸੀ, ਫੌਜਾਂ ਆਉਂਦੀਆਂ ਸਨ।
ਹਾਂਜੀ। ਠੀਕ ਹੈ ਜੀ। ਹਾਂਜੀ। ਬਿਲਕੁਲ ਠੀਕ ਹੈ ਜੀ।
ਤੇ ਮਾਛੀਵਾੜੇ ਦੇ ਉੱਤੇ ਬਕਾਇਦਾ ਇਹਨਾਂ ਫੌਜਾਂ ਦਾ ਪੜਾਅ ਹੁੰਦਾ ਸੀ।
ਠੀਕ ਹੈ ਜੀ।
ਤੇ ਇਸ ਥਾਂ ਦੇ ਉੱਤੇ ਇਤਿਹਾਸ ਦੇ ਵਿੱਚ ਮੀਰ ਮੰਨੂ ਦੀਆਂ ਫੌਜਾਂ ਦਾ ਟਿਕਣਾ, ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਦਾ ਟਿਕਣਾ, ਵੀ ਉਹ ਮਾਛੀਵਾੜੇ ਕੈਂਪ ਸਨ ਉਹਨਾਂ ਦੇ ਫੌਜਾਂ ਦੇ।
ਠੀਕ ਹੈ ਜੀ। ਜਾਣੀ ਪੱਤਣ ਜਿਹਨੂੰ ਕਹਿੰਦੇ ਆਪਾਂ, ਦਰਿਆ ਦਾ ਪੱਤਣ।
ਦਰਿਆ ਪੱਤਣ ਪਾਰ ਕਰਕੇ ਫੌਜਾਂ ਫਿਰ ਆਪਣਾ ਪੜਾਅ ਕਹਿ ਲਓ, ਵਿਸ਼ਰਾਮ ਕਹਿ ਲਓ, ਜਾਂ ਕਹਿ ਲਓ ਵੀ ਪਿਛਲੀਆਂ ਫੌਜਾਂ ਸਾਰੀਆਂ ਇੱਕ ਥਾਂ ਆ ਕੇ ਇਕੱਠੀਆਂ ਹੁੰਦੀਆਂ ਸਨ। ਉਹਨਾਂ ਨੂੰ ਪਾਰ ਕਰਨ ਦੇ ਲਈ ਪੂਰਾ ਦਿਨ ਵੀ ਲੱਗ ਸਕਦਾ ਸੀ, ਦੂਏ ਦਿਨ ਵੀ ਅੱਧੀ ਫੌਜ ਪਾਰ ਕਰ ਸਕਦੀ ਸੀ।
ਠੀਕ ਹੈ।
ਤਾਂ ਉਹ ਮਾਛੀਵਾੜੇ ਰੁਕਦੀਆਂ ਸਨ। ਜਿਹੜਾ ਸ਼ੰਭੂ ਬੈਰੀਅਰ ਦੇ ਕੋਲ ਗੁਰਦੁਆਰਾ ਸ਼ਹੀਦ ਗੰਜ ਹੈ, ਜਿੱਥੇ 6000 ਗੁਰੂ ਦੇ ਸਿੰਘਾਂ ਦਾ ਜਿਹੜਾ ਸਸਕਾਰ ਕੀਤਾ ਗਿਆ ਨਾ, ਉਹ ਦਿੱਲੀ ਇਲਾਕੇ ਦੇ ਵਿੱਚ, ਤਰਾਵੜੀ ਦੇ ਇਲਾਕੇ ਦੇ ਵਿੱਚ ਘਿਰ ਗਏ ਸੀ।
ਹਾਂਜੀ। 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 ਠੀਕ ਹੈ ਜੀ।
ਤੇ ਉਹ ਜਿਹੜਾ ਉੱਥੇ ਦਾ ਨਵਾਬ ਸੀ, ਉਹਨੇ ਅਬਦਾਲੀ ਤੋਂ ਫੌਜ ਮੰਗੀ।
ਹਾਂਜੀ।
ਉਦੋਂ ਅਬਦਾਲੀ ਮਾਛੀਵਾੜੇ ਬੈਠਾ ਸੀ।
ਠੀਕ ਹੈ ਜੀ।
ਹਾਂ। ਮਾਛੀਵਾੜੇ ਤੋਂ ਫੌਜ ਉੱਥੇ ਗਈ ਤਰਾਵੜੀ ਦੇ ਇਲਾਕੇ 'ਚ।
ਠੀਕ ਹੈ ਜੀ।
ਉੱਥੇ ਕਰੋੜਾ ਸਿੰਘੀਆ ਮਿਸਲ ਦੇ ਸਿੰਘ ਘੇਰੇ ਦੇ ਵਿੱਚ ਆ ਗਏ।
ਠੀਕ ਹੈ ਜੀ।
ਘੇਰੇ ਵਿੱਚ ਆਏ ਹੋਏ ਉੱਥੇ 6000 ਸਿੰਘ ਸ਼ਹੀਦ ਹੋ ਗਿਆ।
ਅੱਛਾ ਜੀ।
ਉਹ ਨਵਾਬ ਤੇ ਜਿਹੜਾ ਇੱਥੇ ਫੌਜਦਾਰ ਭੇਜਿਆ ਸੀ, ਉੱਥੋਂ ਗੱਡੇ ਭਰੀ ਆਉਂਦੇ ਤੇ ਸਿਰਾਂ ਦੇ।
ਹਾਂਜੀ।
ਵੀ ਅਸੀਂ ਮਾਛੀਵਾੜੇ ਅਬਦਾਲੀ ਨੂੰ ਦਿਖਾ ਕੇ ਸ਼ਾਬਾਸ਼ੀ ਲਵਾਂਗੇ।
ਹਾਂਜੀ।
ਸ਼ੰਭੂ ਦੇ ਕੋਲ ਜਦੋਂ ਉਹਨਾਂ ਨੇ ਘੱਗਰ ਦਰਿਆ ਪਾਰ ਕੀਤਾ,
ਹਾਂਜੀ।
ਤੇ ਉਦੋਂ ਜੱਸਾ ਸਿੰਘ ਆਹਲੂਵਾਲੀਆ ਤੇ ਦੂਜੀਆਂ ਮਿਸਲਾਂ ਨੇ ਇਹਨਾਂ ਉੱਤੇ ਹਮਲਾ ਕਰ ਦਿੱਤਾ ਵੀ ਇਹ ਤਾਂ ਸਾਡੇ ਸਿੰਘ ਸ਼ਹੀਦਾਂ ਦੀਆਂ ਸੀਸਾਂ ਦੀ ਬੇਅਦਬੀ ਕਰ ਰਹੇ ਹੈ। ਉਹਨਾਂ ਨੇ ਉੱਥੇ ਘੇਰ ਕੇ ਜਿਹੜੀ ਅਬਦਾਲੀ ਦਾ ਭੇਜਿਆ ਹੋਇਆ ਫੌਜਦਾਰ ਸੀ, ਤੇ ਤਰਾਵੜੀ ਇਲਾਕੇ ਦਾ ਜਿਹੜਾ ਨਵਾਬ ਸੀ, ਉੱਥੇ ਬੜੀ ਭਿਆਨਕ ਜੰਗ ਹੋਈ।
ਠੀਕ ਹੈ ਜੀ। ਹਾਂਜੀ।
ਉਹਨਾਂ ਨੂੰ ਮਾਰ ਦਿੱਤਾ ਗਿਆ ਤੇ ਉਹਨਾਂ ਤੋਂ 6000 ਤੇ ਜਿਹੜੇ ਸੀਸ ਸਿੰਘਾਂ ਦੇ ਖੋਹ ਲਏ। ਉਹ ਜਿਸ ਥਾਂ ਦੇ ਉੱਤੇ ਉੱਥੇ ਸੰਸਕਾਰ ਕੀਤਾ ਗਿਆ, ਉੱਥੇ ਗੁਰਦੁਆਰਾ ਸੀਸਗੰਜ ਬਣਿਆ ਹੋਇਆ ਹੈ।
ਠੀਕ ਹੈ ਜੀ।
ਉਸ ਸਮੇਂ ਤੋਂ ਹੀ ਲੈ ਕੇ, ਜਿਵੇਂ ਆਪਾਂ ਨੇ ਪਿੱਛੇ ਵੀ ਗੱਲ ਕਰੀ ਹੈ ਵੀ ਸਾਡੀਆਂ ਪੁਰਾਣੀਆਂ ਯਾਦਾਂ ਜਿਹੜੀਆਂ, ਉਹ ਨਿਹੰਗ ਸਿੰਘਾਂ ਨੇ ਸਾਂਭੀਆਂ ਹੋਈਆਂ।
ਹਾਂਜੀ। ਬਿਲਕੁਲ ਜੀ, ਠੀਕ ਹੈ ਜੀ।
ਉੱਥੇ ਵੀ ਉਹ ਸਥਾਨ ਹੈ ਜਿਹੜਾ ਉਹ ਬੁੱਢਾ ਦਲੀਆਂ ਨੇ ਸਾਂਭਿਆ ਹੋਇਆ ਹੈ। ਇਸ ਤਰ੍ਹਾਂ ਮਾਛੀਵਾੜੇ ਇੱਕ ਕਹਿ ਲਓ ਵੀ ਫੌਜ ਨੂੰ ਫੀਡਬੈਕ ਦੇਣ ਦੇ ਲਈ ਔਰ ਇੱਕ ਅਜਿਹੇ ਕੈਂਪ ਅਬਦਾਲੀ ਤੇ ਹੋਰ ਬਾਦਸ਼ਾਹ ਲਾਉਂਦੇ ਰਹੇ।
ਠੀਕ ਹੈ ਜੀ, ਠੀਕ ਹੈ। ਜਲੰਧਰ ਤੋਂ ਬਾਅਦ ਇਹੀ ਪੜਾਅ ਇੱਕ।
ਇਸ ਤਰ੍ਹਾਂ ਮਾਛੀਵਾੜਾ ਜਿਹੜੇ ਸਾਡੇ ਵਿਦੇਸ਼ੀ ਹਮਲਾਵਰ ਸਨ, ਖਾਸ ਕਰਕੇ ਮੀਨ ਮੰਨੂ ਤੇ ਅਬਦਾਲੀ ਦੀ ਜਦੋਂ ਗੱਲ ਹੁੰਦੀ ਹੈ, ਤਾਂ ਮਾਛੀਵਾੜਾ ਉਹਨਾਂ ਲਈ ਬੜਾ ਅਹਿਮ ਸੀ।
ਹਾਂਜੀ,